ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੱਲ ਕਰਦੇ ਹਾਂ ਸ਼੍ਰੋਮਣੀ ਅਕਾਲੀ ਦਲ ਦੀ। ਉਹਨਾਂ ਦੇ ਇੱਕ ਲੀਡਰ ਡਾਕਟਰ ਦਲਜੀਤ ਸਿੰਘ ਚੀਮਾ ਦਾ ਇੱਕ ਬਿਆਨ ਆਇਆ ਕਿ ਬੀਬੀ ਸਤਵੰਤ ਕੌਰ ਸ਼੍ਰੋਮਣੀ ਕਮੇਟੀ ਦੀ ਮੁਲਾਜ਼ਮ ਆ, ਉਹ ਨੌਕਰੀ ਛੱਡ ਕੇ ਅਸਤੀਫਾ ਦੇ ਕੇ, ਜੇ ਉਹ ਇੰਨਾ ਚਾਹਨਾ ਰੱਖਦੇ ਤਾਂ ਅਕਾਲੀ ਦਲ ਦੇ ਵਿੱਚ ਆ ਕੇ ਕੰਮ ਕਰਨ, ਸਿਆਸਤ ਦੇ ਵਿੱਚ। ਸੋ ਮੈਂ ਡਾਕਟਰ ਚੀਮੇ ਨੂੰ ਇੱਕ ਸਵਾਲ ਕਰਨਾ ਚਾਹੁੰਦਾ ਕਿ ਉਹ ਜਿਹੜੀ ਉਹਨਾਂ ਦੇ ਪਰਿਵਾਰ ਦੀ ਦੇਣ ਆ, ਕੌਮ ਨੂੰ ਦੇਣਾ, ਪੰਜਾਬ ਨੂੰ ਦੇਣਾ, ਉਹਨੂੰ ਕਦੇ ਧੋ ਨਹੀਂ ਸਕਦਾ। ਤੁਹਾਡੀ ਕਿਆ ਦੇਣਾ? ਤੁਸੀਂ ਪੰਜਾਬ ਵਾਸਤੇ ਕਿਆ ਕਰਿਆ? ਤੁਸੀਂ ਸਿਰਫ ਸਿਰਸੇ ਵਾਲੇ ਨੂੰ ਮਾਫੀਆਂ ਦਿੱਤੀਆਂ, ਜਿਹੜੇ ਡੀਜੀਪੀ ਲਾਏ ਆ ਜਿਹੜੇ ਸਿੱਖਾਂ ਦੇ ਕਾਤਲ ਤੇ, ਉਹਨਾਂ ਦੇ ਪਰਿਵਾਰਾਂ ਨੂੰ, ਸਿੱਖਾਂ ਦੇ ਕਾਤਲਾਂ ਨੂੰ ਤੁਸੀਂ ਟਿਕਟਾਂ ਦਿੱਤੀਆਂ। ਸੋ ਜੇ ਗੱਲ ਕਰਦੇ ਆ, ਤੁਸੀਂ ਅਸਤੀਫੇ ਦੀ ਮੰਗ ਕਰਦੇ ਆ, ਅਸਤੀਫਾ ਤਾਂ ਫਿਰ ਤੁਸੀਂ ਸੰਦੀਪ ਸਿੰਘ ਕਲੋਤਾ ਜਿਹੜਾ ਜ਼ਿਲ੍ਹਾ ਪ੍ਰਧਾਨ ਬਣਾਇਆ ਤਾਂ ਰੋਪੜ ਦਾ, ਉਹਦਾ ਵੀ ਲੈਣਾ ਤਾਂ ਉਹ ਵੀ ਸ਼੍ਰੋਮਣੀ ਕਮੇਟੀ ਦਾ ਮੁਲਾਜ਼ਮ ਤਾਂ, ਉਹ ਹੁਣ ਵੀ ਮੁਲਾਜ਼ਮ ਆ ਸ਼੍ਰੋਮਣੀ ਕਮੇਟੀ ਦਾ, ਉਹਦਾ ਅਸਤੀਫਾ ਦਵਾਓ, ਉਹਨੂੰ ਨੌਕਰੀ ਤੇ ਕੱਢ ਦਿੰਦੇ। ਇਹ ਨਹੀਂ ਹੁੰਦਾ ਕਿ ਜਿਹੜਾ ਤੁਹਾਡੀ ਤੂਤੀ ਬੋਲੂ ਉਹ ਠੀਕ ਆ, ਬਾਕੀ ਗਲਤ ਆ। ਇਹ ਤੁਸੀਂ ਹੁਣ ਜਿਹੜਾ ਅਕਾਲੀ ਦਲ ਨੂੰ ਬਹੁਤ ਹੇਠਾਂ ਤੱਕ ਲੈ ਚੁੱਕੇ ਆ। ਹੁਣ ਇੱਕ ਕਫਨ ਦੇ ਵਿੱਚ ਤੁਸੀਂ ਉਹਦੇ, ਜਿਹੜਾ ਹੁਣ ਅਕਾਲੀ ਦਲ ਖਤਮ ਹੋ ਗਿਆ, ਉਹਦੇ ਕਫਨ ਦੇ ਵਿੱਚ ਕਿੱਲਾਂ ਠੋਕ ਰਹੇ ਆ ਵੀ ਕਿਤੇ ਇਹ ਉੱਠ ਨਾ ਖੜੇ। ਚੀਮਾ ਸਾਹਿਬ, ਤੁਸੀਂ ਜਿੰਨਾ ਨੁਕਸਾਨ ਕਰਿਆ ਸ਼੍ਰੋਮਣੀ ਅਕਾਲੀ ਦਲ ਦਾ, ਸ਼ਾਇਦ ਨਾ ਕਿਸੇ ਨੇ ਕਰਿਆ ਹੋਵੇ। ਸਭ ਤੋਂ ਵੱਧ ਨੁਕਸਾਨ ਤੁਸੀਂ ਕਰਿਆ। ਤੁਸੀਂ ਸਲਾਹ ਕਰ ਰਹੇ ਆ, ਤੁਸੀਂ ਸਿਰਸੇ ਵਾਲਿਆਂ ਨੂੰ ਮਾਫੀਆਂ ਦਵਾਈਆਂ ਲਿਜਾ ਕੇ, ਤੁਸੀਂ ਜਿਹੜੇ ਡੀਜੀਪੀ ਲਵਾਏ ਆ ਉਹ, ਤੁਸੀਂ ਅਕਾਲ ਤਖਤ ਸਾਹਿਬ ਤੇ ਆਪ ਸਾਰੀ ਖੜ ਕੇ ਮੰਨੇ ਆ ਉੱਥੇ। ਤੁਸੀਂ ਅੱਜ ਫੇਰ ਭਗੌੜੇ ਹੋਏ ਫਿਰਦੇ ਆ ਅਕਾਲ ਤਖਤ ਸਾਹਿਬ ਦੇ ਹੁਕਮ ਤੇ। ਇੱਕ ਪਾਸੇ ਤੁਸੀਂ ਕਹੀ ਜਾਂਦੇ ਆ ਅਕਾਲ ਤਖਤ ਮਾਨ ਆ, ਅਸੀਂ ਉਹਦੇ ਸਾਰੇ ਫੈਸਲੇ ਮੰਨਦੇ ਆ ਜੀ। ਹੁਣ ਸੱਤ ਮੈਂਬਰੀ ਕਮੇਟੀ ਨੂੰ ਕਿਤੇ ਕੀੜੇ ਪੈ ਗਏ ਤੇ ਤੁਹਾਡੇ? ਤੁਸੀਂ ਹੁਣ ਵੀ ਕਹਿ ਦਿਓ ਵੀ ਜਿਹੜੀ ਉਹ ਭਰਤੀ ਕਰਨਗੇ ਉਹ ਹਿਸਾਬ ਨਾਲ ਅਸੀਂ ਚੱਲਾਂਗੇ। ਲੋਕਾਂ ਨੂੰ ਤੁਸੀਂ ਗੁੰਮਰਾਹ ਕਰ ਰਹੇ ਆ ਕਿ ਸੰਵਿਧਾਨ ਦੇ ਅਨੁਸਾਰ ਜੀ ਪਾਰਟੀ ਦੀ ਮਾਨਤਾ ਰੱਦ ਹੋ ਜੂ। ਉਹ ਸਾਨੂੰ ਭਾਰਤ ਦੇ ਸੰਵਿਧਾਨ ਨਾਲੋਂ ਅਕਾਲ ਤਖਤ ਸਾਹਿਬ ਵੱਡਾ ਹੈ। ਭਾਰਤ ਦਾ ਸੰਵਿਧਾਨ ਨਹੀਂ ਸਾਨੂੰ ਵੱਡਾ ਹੈਗਾ, ਅਕਾਲ ਤਖਤ ਸਾਹਿਬ ਦੀ ਮਰਿਆਦਾ ਵੱਡੀ ਆ, ਉਹਨਾਂ ਦੇ ਹੁਕਮ ਵੱਡੇ ਆ, ਤੁਸੀਂ ਉਹਨਾਂ ਨੂੰ ਮੰਨੋ। ਤੁਸੀਂ ਪਾਰਟੀ ਖਤਮ ਹੋ ਜੂ, ਹੋਰ ਸਿੰਬਲ ਪਰ ਤੇ ਕੇਸ ਚੋਣਾਂ ਲੜ ਲਿਓ ਜਿਹੜਾ ਆਪਣਾ ਲੜਨੀ ਆ ਤੁਸੀਂ, ਜੇ ਤੁਹਾਨੂੰ ਖਤਰਾ ਹੈ। ਸੋ ਲੋਕਾਂ ਨੂੰ ਗੁੰਮਰਾਹ ਨਾ ਕਰੋ। ਆਪਣੀ ਵਾਰ ਜਦੋਂ ਤੁਸੀਂ ਮਨਮਰਜ਼ੀਆਂ ਕਰੀਆਂ, ਕਲੋਤੇ ਵਰਗੇ ਜਿਹੜੇ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮ ਤੇ ਉਹਨਾਂ ਨੂੰ ਪ੍ਰਧਾਨ ਲਾਇਆ। ਜੇ ਅੱਜ ਬੀਬੀ ਸਤਵੰਤ ਕੌਰ ਨੂੰ ਉਹਨਾਂ ਨੇ ਕਮੇਟੀ ਦਾ ਮੈਂਬਰ ਬਣਾਤਾ ਜਥੇਦਾਰ ਸਾਹਿਬ ਨੇ, ਹੁਣ ਤੁਹਾਡੇ ਮਿਰਚਾਂ ਲੱਗਣ ਲੱਗ ਗਈਆਂ। ਕਿਉਂ ਬਈ ਕਿਉਂ? ਇਹ ਤਾਂ ਲੱਗਦੀਆਂ, ਤੁਸੀਂ ਸ਼ਹੀਦਾਂ ਦੇ ਕੁਰਬਾਨੀ ਦਾ ਮੁੱਲ ਨਹੀਂ ਪਾਇਆ। ਜਿਨ੍ਹਾਂ ਨੇ ਪੰਜਾਬ ਤੇ ਕੌਮ ਲਈ ਸ਼ਹੀਦੀਆਂ ਦਿੱਤੀਆਂ, ਉਹਨਾਂ ਦੀ ਕੁਰਬਾਨੀ ਦਾ ਤੁਸੀਂ ਮੁੱਲ ਨਹੀਂ ਪਾਇਆ ਹੈਗਾ। ਗੱਲ ਕਰਦਾ ਮੈਂ ਰੋਪੜ ਜ਼ਿਲ੍ਹੇ ਦੀ। ਰੋਪੜ ਜ਼ਿਲ੍ਹੇ ਦੇ ਵਿੱਚ ਵੀ ਸਾਡਾ ਇੱਕ ਵੱਡਾ ਵੀਰ ਯੂਥ ਦਾ ਪ੍ਰਧਾਨ ਵੀ ਰਿਹਾ, ਉਹਨਾਂ ਦੇ ਭਰਾ ਦੇ ਸ਼ਹੀਦੀ ਦੇ ਕਾਗਜ਼ ਤੁਸੀਂ ਰੋਡ ਤੇ ਰੱਖ ਕੇ ਦੱਸੋ ਤੁਸੀਂ ਉਹਨੂੰ ਉਹਨੂੰ ਤਾਂ ਇਨਸਾਫ ਨਹੀਂ ਦਿੱਤੇ ਦਵਾ ਹੋਇਆ, ਤੁਹਾਡੇ ਨਾਲ ਰਹਿਣ ਤਾਂ ਤੁਸੀਂ ਉਹਨੂੰ ਇਨਸਾਫ ਦਵਾ ਦਿੰਦੇ ਹੋ। ਜਿਹੜੇ ਸ਼ਹੀਦ ਕਰੇ ਆ ਤੁਹਾਡੇ ਡੀਜੀਪੀਆਂ ਨੇ ਮਾਰੇ ਆ, ਸ਼ਹੀਦ ਕਰੇ ਆ ਸਿੰਘ, ਉਹਨਾਂ ਨੂੰ ਤਾਂ ਤੁਹਾਡੇ ਇਨਸਾਫ ਨਹੀਂ ਦਵਾ ਹੋਇਆ। ਤੁਸੀਂ ਗੱਲਾਂ ਕਰਦੇ ਆ ਵੱਡੀਆਂ ਵੱਡੀਆਂ ਲਾਤੇ ਜੀ, ਹੁਣ ਤੁਹਾਡੇ ਪੱਲੇ ਕੁਛ ਨਹੀਂ ਹੈਗਾ। ਜਿਹੜੀਆਂ ਇਹ ਤੁਸੀਂ ਭਰਤੀ ਹੁਣ ਸ਼ੁਰੂ ਕਰੀ ਆ, ਅਸੀਂ ਇਹਦਾ ਵੀ ਵਿਰੋਧ ਕਰਦੇ ਆ। ਅਕਾਲ ਤਖਤ ਸਾਹਿਬ ਦੇ ਹੁਕਮ ਦੇ ਅਨੁਸਾਰ ਭਰਤੀ ਹੋਣੀ ਚਾਹੀਦੀ ਹੈ ਸ਼੍ਰੋਮਣੀ ਅਕਾਲੀ ਦਲ ਦੀ। ਉਦੋਂ ਬਿਨਾਂ ਜਿਹੜੀ ਭਰਤੀ ਹੋ ਰਹੀ ਆ, ਉਹ ਇੱਕ ਬਾਦਲ ਦਲ ਦੀ, ਇੱਕ ਨਿੱਜੀ ਪਰਿਵਾਰ ਨੂੰ ਬਚਾਉਣ ਦੀ ਭਰਤੀ ਹੋ ਰਹੀ ਆ, ਨਾ ਕਿ ਕਿਸੇ ਪਾਰਟੀ ਨੂੰ ਬਚਾਉਣ ਦੀ। ਤੁਸੀਂ ਇੱਕ ਪਰਿਵਾਰ ਨੂੰ ਬਚਾ ਰਹੇ ਆ, ਇੱਕ ਪਾਰਟੀ ਨੂੰ ਨਹੀਂ। ਜਿਹੜੀ ਖੇਤਰੀ ਪਾਰਟੀ ਆ ਉਹਨੂੰ ਨਹੀਂ ਬਚਾ ਰਹੇ। ਤੁਸੀਂ ਸਾਰੇ ਮਿਲ ਕੇ ਇੱਕ ਪਰਿਵਾਰ ਨੂੰ ਬਚਾ ਰਹੇ ਆ ਜਿਹੜਾ ਅਕਾਲ ਤਖਤ ਸਾਹਿਬ ਦਾ, ਸਿੱਖ ਕੌਮ ਦਾ ਦੋਖੀ ਆ। ਸੋ ਉਹਨੇ ਆਪ ਮੰਨਿਆ ਵੀ ਆ। ਹੁਣ ਬਾਹਰ ਆ ਕੇ ਸੁਖਬੀਰ ਸਿੰਘ ਬਾਦਲ ਝੂਠ ਬੋਲੀ ਜਾਂਦਾ, ਪਤਾ ਨਹੀਂ ਹੁਣ ਅਕਾਲ ਤਖਤ ਸਾਹਿਬ ਸਾਹਮਣੇ ਝੂਠ ਬੋਲ ਕੇ ਆਇਆ ਕਿ ਨਹੀਂ ਜੀ ਮੈਂ ਤਾਂ ਆਪਣੇ ਝੋਲੀ ਪਵਾ ਲਿਆ। ਕਿਉਂ ਪਵਾ ਲਿਆ ਬਈ? ਤੁਹਾਨੂੰ ਅਕਾਲ ਤਖਤ ਸਾਹਿਬ ਮੂਹਰੇ ਫਿਰ ਤੁਹਾਨੂੰ ਝੂਠ ਬੋਲਣ ਦੀ ਲੋੜ ਹੀ ਨਹੀਂ ਸੀ। ਜਾਂ ਫਿਰ ਤੁਸੀਂ ਹੁਣ ਨਾ ਬੋਲੋ, ਜੇ ਤੁਸੀਂ ਝੋਲੀ ਪਵਾ ਲਿਆ ਫਿਰ ਚੁੱਪ ਕਰ ਜਾਓ, ਫਿਰ ਕਿਉਂ ਬੋਲਣ ਦੀ ਲੋੜ ਆ ਤੁਹਾਨੂੰ? ਸੋ ਇਹ ਗੱਲਾਂ ਨਾਲ ਹੁਣ ਕੁਝ ਨਹੀਂ ਬਣਨਾ। ਜੇ ਅਕਾਲ ਤਖਤ ਸਾਹਿਬ ਦੀ ਮਰਿਆਦਾ ਦੇ ਨਾਲ ਚੱਲੋਗੇ ਤਾਂ ਤੁਹਾਡੇ ਪੱਲੇ ਕੁਝ ਪੈ ਸਕਦਾ, ਨਹੀਂ ਤੁਹਾਡੇ ਪੱਲੇ ਕੁਝ ਨਹੀਂ ਹੈਗਾ। ਪੰਜ ਸੱਤ ਜਿਹੜੇ ਲੀਡਰ ਇਹਦੇ ਨਾਲ ਲੱਗੇ ਹੋਏ ਸੁਖਬੀਰ ਸਿੰਘ ਬਾਦਲ ਨੂੰ ਗੁੰਮਰਾਹ ਕਰਕੇ ਉਹਨਾਂ ਨੇ ਕੰਮ ਕਰਵਾਏ ਆ ਜਿਹੜੇ ਨਾਲ ਲੱਗ ਕੇ ਉਹਨਾਂ ਦੇ, ਉਹਦੇ ਵਿੱਚ ਡਾਕਟਰ ਦਲਜੀਤ ਸਿੰਘ ਚੀਮਾ ਜੀ ਵੀ ਪੱਕੇ ਤੁਸੀਂ ਨਾਲ ਆ। ਸੋ ਤੁਸੀਂ ਆਪਣੀ ਵੀ ਕੁਰਬਾਨੀ ਦੱਸ ਦਿਓ ਵੀ ਤੁਹਾਡੀ ਅਕਾਲੀ ਦਲ ਵਾਸਤੇ ਯਾਰ ਪੰਜਾਬ ਵਾਸਤੇ ਕਿਆ ਕੁਰਬਾਨੀ ਆ, ਸਿੱਖਾਂ ਵਾਸਤੇ ਕਿਆ ਕੁਰਬਾਨੀ ਆ, ਪੰਜਾਬੀਆਂ ਵਾਸਤੇ ਕਿਆ ਕੁਰਬਾਨੀ ਆ ਤੁਹਾਡੀ। ਤੁਸੀਂ ਸਿਰਫ ਇੱਕ ਦਫ਼ਤਰ 'ਚ ਲੱਗੇ, ਤੁਸੀਂ ਟਿਕਟਾਂ ਲੈ ਕੇ ਤੁਸੀਂ ਚੋਣਾਂ ਲੜਨ ਲੱਗ ਗਏ, ਲੀਡਰ ਬਣ ਗਏ। ਤੁਸੀਂ ਜਿਹੜੇ ਲੋਕ ਆ ਲੋਕ ਆ ਉਹਨਾਂ ਨੂੰ ਪਿੱਛੇ ਧੱਕਤਾ ਉਰੇ। ਅਕਾਲੀ ਦਲ ਨੂੰ ਖਾਤਮੇ ਕਰਨ ਖਤਮ ਕਰਨ ਵਿੱਚ ਤੁਹਾਡਾ ਪੂਰਾ ਯੋਗਦਾਨ ਆ। ਸੋ ਹੱਥ ਬੰਨ੍ਹ ਕੇ ਬੇਨਤੀ ਆ ਕਿ ਭਾਈ ਅਮਰੀਕ ਸਿੰਘ ਦੀ ਸਪੁੱਤਰੀ ਬਾਰੇ ਅਜਿਹੇ ਬਿਆਨ ਨਾ ਦਿਓ ਜਿਹਦੇ ਨਾਲ ਕੌਮ ਤੇ ਪੰਜਾਬੀਆਂ ਦੇ ਦਿਲਾਂ ਨੂੰ ਠੇਸ ਪਹੁੰਚੇ। ਜਿਹੜੇ ਕੌਮੀ ਲੋਕ ਆ ਉਹਨਾਂ ਦੇ ਦਿਲਾਂ ਨੂੰ ਠੇਸ ਪਹੁੰਚਦੀ ਆ ਤੇ ਉਹ ਥੋਤੇ ਹੋਰ ਦੂਰ ਜਾ ਰਹੇ ਆ। ਸੋ ਸਮਝ ਜੋ ਹਜੇ ਵੀ ਸ਼੍ਰੋਮਣੀ ਕਮੇਟੀ ਨੂੰ ਤਾਂ ਤੁਸੀਂ ਅੱਜ ਵੀ ਨਿੱਜੀ ਹਿੱਤਾਂ ਵਾਸਤੇ ਵਰਤਦੇ ਆ।
ਹਰਜਿੰਦਰ ਸਿੰਘ ਧਾਮੀ ਜੀ ਆ ਪ੍ਰਧਾਨ ਸ਼੍ਰੋਮਣੀ ਕਮੇਟੀ ਦੇ, ਇੱਕ ਪਾਸੇ ਤਾਂ ਕਹਿ ਰਹੇ ਆ ਜੀ ਮੈਂ ਸਿਆਸਤ ਦੇ ਕਿਸੇ ਉਹਦੇ ਵਿੱਚ ਆਉਣਾ ਨਹੀਂ ਹੈਗਾ, ਮੈਂ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਆ, ਦੂਏ ਪਾਸੇ ਤੁਸੀਂ ਮੀਟਿੰਗਾਂ ਉਹਨੂੰ ਬੁਲਾਉਂਦੇ ਆ, ਮੀਟਿੰਗਾਂ 'ਚ ਬੁਲਾ ਬੁਲਾ ਕੇ ਮੀਟਿੰਗਾਂ ਕਰਦੇ ਆ ਉਹਦੇ ਨਾਲ। ਸੋ ਇਹ ਦੋਗਲੇ ਚਿਹਰੇ ਨਾ ਕਰੋ। ਹੁਣ ਉਹ ਸਮਾਂ ਲੰਘ ਗਿਆ ਜਦੋਂ ਸੋਸ਼ਲ ਮੀਡੀਆ ਦਾ ਯੁੱਗ ਨਹੀਂ ਸੀ, ਉਦੋਂ ਤੁਸੀਂ ਬਹੁਤ ਲੋਕਾਂ ਨੂੰ ਮੂਰਖ ਬਣਾ ਲਿਆ, ਹੁਣ ਉਹ ਸਮਾਂ ਲੰਘ ਗਿਆ। ਸੋ ਬੇਨਤੀ ਹੈ ਕਿ ਅਜਿਹੇ ਕੰਮਾਂ ਤੇ ਬਾਜ ਆ ਜਾਓ ਜੇ ਖੇਤਰੀ ਪਾਰਟੀ ਨੂੰ ਬਚਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।